ਲੱਭ ਗਿਆ ਇਟਲੀ ਦੇ ਪਿੰਡ ਤੋਂ ਵੀ ਸੋਹਣਾ ਪਿੰਡ ਜਿੱਥੇ ਰੋਜ਼ ਲੋਕ ਆਪ ਕਰਦੇ ਪੂਰੇ ਪਿੰਡ ਦੀ ਸਫਾਈ ਜੋ ਸਾਲ ਵਿੱਚ ਸਿਰਫ 6 ਮਹੀਨੇ ਲਈ ਖੁੱਲਦਾ ਸਾਫਾਈ ਕਰ ਰਹੇ ਹੋ ਆਪ ਹਾਂਜੀ ਸਾਫਾਈ ਕਰ ਰਹੇ ਜੇ ਦਿੱਲੀ ਕਰਦੇ ਹੋ ਜਾਂ ਅੱਜ ਕਰੇ ਹੋ ਹਾਂਜੀ ਹਾਂਜੀ ਦਿੱਲੀ ਦਿੱਲੀ ਹੁੰਦੀ ਹੈ ਦਿੱਲੀ ਹੈ ਜੀ ਪੂਰੇ گاؤں ਦੀ ਹਾਂਜੀ ਪੂਰੇ گاؤں ਦੀ ਜੇ ਗੁੜੀਆਂ ਨਹੀਂ ਹੁੰਦੀ ਗੁੜੀਆਂ ਹੈ ਬਾਤ ਕਰ ਬਾਤ ਕਰ ਬਾਤ ਕਰ ਥੋੜੇ ਲੰਬੇ ਲੰਬੇ ਹੁੰਦੇ ਆਪਕੋ ਥੋੜੇ ਛੋਟੇ ਛੋਟੇ ਪੰਜਾਬ ਮੇ ਤੇ ਆਪਕਾ ਘਰ ਕਾ ਹੈ ਮੇਰਾ ਘਰ ਤੋਂ ਪਰੇ ਹੈ सब्जी सुब्जी कुछ नहीं होती जहाँ होती नहीं है कहा छह महीने बंद हो जाता बंद फिर घर में रो गया घर में राशन पानी का कैसे करते हो आप नीचे से लाते ना पहले लाते स्टोर का लेते हो स्टोर है कोई आस -पास में, कोई में अस्पताल वगैरह कुछ नहीं है कुछ नहीं है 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 में नहीं जिस घर में रहना ना घर में गौ माता जरूर होनी चाहिए होनी चाहिए भेडो भी जरूरी जब मैरिज होती है ब्याह होते हैं कितने दिन लग जाते हैं ब्याह को ਕਿੰਨੇ ਦਿਨ ਮੈਂ ਮਤਮਿਨ ਦਿਨ ਲੱਗ ਜਾਂਦਾ ਜੀ ਆਪ ਨੇ ਖੁਦ ਆਪਣੇ ਹੱਥ ਸੇ ਬਣਾਈ ਹੈ ਜੀ ਆਪਣੇ ਹੱਥ ਸੇ ਬਾਏ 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 ਇਸ ਸਾਥ ਮੈਂ ਇਹ ਚਟਨੀ ਹੈ ਇਹ ਡ్రਾਈ ਫਰੂਟ ਕੀ ਬਣੀ ਹੈ ਐਪ੍ਰਿਕੋਟ ਸੀਡਸ ਨट्स ਐਲਮੰਡਰ ਪੱਪੀ ਸੀਡਸ ਪੀਵੀ7 ਰਾਈਡਰ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਵਸਤੇ ਅਸਲਾਮ ਅਲੈਕੁਮ ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਿਤ ਪਾਲ ਤੁਹਾਡੇ ਆਪਣੇ ਚੈਨਲ ਦੇ ਤੁਹਾਡਾ ਨਿੱਕਾ ਸਵਾਗਤ ਕਰਦਾ ਹਾਂ ਤੁਸੀਂ ਸਾਰੇ ਜਾਣਦੇ ਆ ਕਿ ਕੱਲ ਅਸੀਂ ਸਾਤੀ ਪਿੰਡ ਵਿੱਚ ਸਗੇ ਰਾਤ ਅਸੀਂ ਬੰਜਾਰ ਵਿੱਚ ਆ ਗਏ ਸੀ ਤਾਂ ਇੱਥੇ ਆ ਕੇ ਸਟੇ ਕੀਤਾ ਸੀ ਇਹ ਹੋਮ ਸਟੇ ਬਹੁਤ ਸੋਹਣੀ ਜਗ੍ਹਾ ਤੇ ਸੀਗਾ ਕਾਫੀ ਦਿਲ ਲੱਗਿਆ ਸਾਡਾ ਇੱਥੇ ਆ ਕੇ ਅੱਜ ਅਸੀਂ ਤੁਹਾਨੂੰ ਫੇਰ ਦੁਬਾਰਾ ਸਦੀਆਂ ਪੁਰਾਣੇ ਪਿੰਡ ਵਿੱਚ ਲੈ ਕੇ ਜਾ ਰਹੇ ਹਾਂ ਜਿਹਦਾ ਨਾਂ ਪਠਾਰਾ ਇਹ ਹਿਮਾਚਲ ਦਾ ਆਖਰੀ ਪਿੰਡ ਆ ਇਸ ਤੋਂ ਬਾਅਦ ਕੋਈ ਰਸਤਾ ਨਹੀਂ ਹੈਗਾ ਇਸ ਪਿੰਡ ਵਿੱਚ ਚੱਲਦੇ ਹਾਂ ਉੱਥੇ ਦੇ ਲੋਕਾਂ ਦਾ ਜੀਵਨ ਤੁਹਾਨੂੰ ਦਿਖਾਵਾਂਗੇ ਕੀ ਕੀ ਦੇਖਣ ਨੂੰ ਆ ਉਹ ਲੋਕ ਕਿੱਦਾਂ ਰਹਿ ਰਹੇ ਆ ਉਸ ਪਿੰਡ ਵਿੱਚ ਇਸ ਪਿੰਡ ਵਿੱਚ ਵੀ ਬਰਫ਼ ਬਹੁਤ ਪੈਂਦੀ ਆ ਇਹ ਵੀ ਰਸਤਾ ਬੰਦ ਹੋ ਜਾਂਦਾ ਆ ਸਾਡੀਆਂ ਦੇ ਵਿੱਚ ਚਲੋ ਉਹ ਚੱਲਦੇ ਆ ਪਹਿਲਾਂ ਤੁਹਾਨੂੰ ਆਲੇ-ਦੁਆਲੇ ਦੀ ਹੌਂਸ ਤੇ ਵੀ ਲੋਕੇਸ਼ਨ ਦਿਖਾ ਦਈਏ ਕਿੰਨੀ ਸੋਹਣੀ ਲੋਕੇਸ਼ਨ ਆ ਪਾਣੀ ਦੀ ਆਵਾਜ਼ ਸਾਰੀ ਰਾਤ ਸਾਨੂੰ ਆਉਂਦੀ ਰਹੀ ਬਿਲਕੁਲ ਕਿਨਾਰੇ ਤੇ ਇਹ ਹੁਣ ਕੀ ਆ ਹੁਣ ਤੁਹਾਨੂੰ ਅਸੀਂ ਆਪਣਾ ਕਮਰਾ ਦਿਖਾ ਦਈਏ ਖਾਬ ਸੁਸਤਰਾ ਕਮਰਾ ਸੀਗਾ ਬਿਲਕੁਲ ਜੈਜੇਡ ਦੇ ਵਿੱਚ ਸਾਨੂੰ ਮਿਲ ਗਿਆ ਤੇ ਅੰਕਲ ਉਹਨੇ ਸਾਡੇ ਕੋਲ 1000 ਰੁਪਿਆ ਲਿਆ ਇੱਥੇ ਦਾ ਨਹੀਂ ਤਾਂ ਅਦਰਵਾਈਜ਼ ਤੁਸੀਂ ਜੇ ਇੱਥੇ ਪੀਰਥਨ ਵੈਲੀ ਇੱਧਰ ਲਈ ਸੈਰ ਆਉਨੇ ਆਂ ਤਾਂ ਤੁਹਾਨੂੰ 4-5000 ਦਾ ਰੂਮ ਮਿਲੇਗਾ ਤੇ ਹੁਣ ਬਾਕੀ ਚੱਲਦੇ ਆਂ ਰਾਹ ਤੇ ਦੇ ਸੋਹਣੇ ਸੋਹਣੇ ਦ੍ਰਿਸ਼ ਤੁਹਾਨੂੰ ਦਿਖਾਉਂਦੇ ਜਾਵਾਂਗੇ ਲੋਕੇਸ਼ਨ ਵੀ ਪ੍ਰੋਪਰ ਦੱਸਾਂਗੇ ਧੰਨਵਾਦ ਹੁਣ ਤੁਹਾਨੂੰ ਪਿੰਡ ਦੀ ਪ੍ਰੋਪਰ ਲੋਕੇਸ਼ਨ ਦੱਸ ਦਿੰਨੇ ਆ ਇਹ ਹਿਮਾਚਲ ਦੇ ਕੁਲੂ ਡਿਸਟ੍ਰਿਕਟ ਦੇ ਵਿੱਚ ਪੈ ਜਾਂਦਾ ਆ ਜਦੋਂ ਤੁਸੀਂ ਕੁੱਲੂ ਤੋਂ ਜੀਪੀ ਜਰੋੜੀ ਵੱਲ ਜਾਂਦੇ ਆ ਤਾਂ ਰਸਤੇ 'ਚ ਪੰਜਾਰ ਆਉਂਦਾ ਆ ਪੰਜਾਰ ਤੋਂ ਤੁਸੀਂ ਤੀਥਨ ਵੈਲੀ ਹੋ ਜਾਣਾ ਆ 15 ਕਿਲੋਮੀਟਰ ਦੂਰ ਇਹ ਪਿੰਡ ਪਠਾਰ ਆ ਪਠਾਰ ਆ ਗਿਆ ਪਠਾਰ ਆ ਗਿਆ ਇਸ ਰਸਤੇ ਦੇ ਵਿੱਚ ਤੁਹਾਨੂੰ ਜਗ੍ਹਾ ਜਗ੍ਹਾ ਪਿੰਡਾਂ ਤੱਕ ਪਹੁੰਚਾਉਣ ਵਾਲਾ ਇਸ ਤਰ੍ਹਾਂ ਦਾ ਸਿਸਟਮ ਦੇਖਣ ਨੂੰ ਮਿਲੇਗਾ ਅਸੀਂ ਤੁਹਾਨੂੰ ਕੱਲ ਦੀ ਵੀਡੀਓ ਵਿੱਚ ਵੀ ਦਿਖਾਇਆ ਸੀਗਾ ਤੁਸੀਂ ਆ ਦੇਖ ਲਓ ਕਿਉਂਕਿ ਇੱਧਰ ਜਿੰਨੇ ਵੀ ਪਿੰਡ ਆ ਬਹੁਤ ਜ਼ਿਆਦਾ ਹਾਈਟ ਤੇ ਆ ਉੱਥੇ ਤੱਕ ਸਮਾਨ ਦਾ ਪਹੁੰਚਾਉਣਾ ਬਹੁਤ ਜ਼ਿਆਦਾ ਔਖਾ ਆ ਜਿਹਦੇ ਕਰਕੇ ਆ ਸਾਰੇ ਸਿਸਟਮ ਲੱਗੇ ਹੋਏ ਆ ਇੱਥੇ ਆ ਚੱਕਰ ਦੇਖ ਲਓ ਇਹਨੂੰ ਘਮਾਉਂਦੇ ਆ ਮਧਾਣੀ ਵਾਂਗੇ ਕੰਮ ਕਰਦਾ ਆ ਇੱਕ ਸਮਾਨ ਉੱਪਰ ਜਾਂਦਾ ਤਾਂ ਇੱਕ ਪਾਸੇ ਆਉਂਦਾ ਆ ਇਹ ਸਾਹਮਣੇ ਵਾਲੀ ਪਹਾੜੀ ਤੇ ਜਿਹੜਾ ਪਿੰਡ ਆ ਉੱਤਰ ਵੱਲ ਨੂੰ ਜਾਂਦਾ ਆ ਇਹਦੇ ਵਿੱਚ ਸਮਾਨ ਵੀ ਪਿਆ ਹੋਇਆ ਆ ਹੋਰ ਜੀ ਹੋਰ ਕਿਹਾ ਚੱਲੇ ਠੀਕ ਹੈ ਜੀ ਠੀਕ ਹੈ ਠੀਕ ਹੈ اسی گاؤں ਕੇ ਹੈ اسی گاؤں ਕੇ ਹੋ اسی گاؤں ਕੇ ਜੇ ਬਤਾਨਾ ਸਿਸਟਮ ਜੋ ਲਗਾ ਹੋਇਆ ਹੈ ਆਪਕਾ ਜੇ ਸਮਾਨ ਪਹਾਨੇ ਕੇ ਲਈ ਹੈ گاؤں ਮੈਂ ਹਾਂ ਜੀ ਕਿਆ ਕਿਆ ਸਮਾਨ ਲੈ ਕੇ ਜਾਂਦੇ ਹੋ گاؤں ਮੈਂ फर्नीचर? है। है है और क्या है इसके अलावा? अलावा कुछ नहीं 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 घर का सारा हाँ, सामान? हाँ, हाँ, ठीक जी, सिस्टम हाँ। कोई दिक्कत तो नहीं आती। तो आती? टूट जाती, तारे है। है। आगे आपके आपके आपका गांव आगे? आगे? अच्छा क्या नाम है गांव का जो आगे गलैर ठीक है ये राइट हैंड को मतलब सज्जे हाथ है या खब्बे हाथ, तो हाथ है मेरा मतलब है कि आगे दो गांव है ना आगे वो तो तीन चार गांव है आगे आगे ये हाँ। पहले ना इसके आगे है चार गांव ओके काफी पुराने गांव है जी काफी पुराने होंगे गांव ਤੇ ਆਪ ਥੋੜਾ ਜਿਹਾ ਮੇਰੇ ਕੋਲ ਬਤਾਣਾ ਕਿ ਆਪ ਨੇ ਖੁਦ ਆਪਣੇ ਹੱਥ ਸੇ ਬਣਾਈ ਹੈ ਜੀ ਆਪਣੇ ਹੱਥ ਸੇ ਤੇ ਤੁਹਾਨੂੰ ਦਿਖਾ ਰਹੇ ਹਾਂ ਤੁਸੀਂ ਸਾਹਮਣੇ ਦੇਖੋ ਇਹਨਾਂ ਨੇ ਆਪਣੇ ਹੱਥ ਦੇ ਨਾਲ ਤੇ ਇਹ ਇੱਕ ਤੁਸੀਂ ਲਾ ਲਓ ਚੱਪਲ ਟੈਪ ਆ ਜਿਹੜੀ ਬਣਾਈ ਹੋਈ ਹੈ ਇਹਨਾਂ ਨੇ ਤੇ ਜਹਾਂ ਇਸ ਕੋ ਕਹਾਂ ਜੂਸ ਦਾ ਪਿਆਵਾ ਪੈਰ ਮੈਂ ਪੈਰ ਲੈਣੀ ਮਤਲਬ ਗਰਮੇਂ ਕਰਤੀਓ ਜਾਂ ਬਾਹਰ ਵੀ ਗਰਮੇਂ ਵੀ ਬਾਹਰ ਵੀ ਵੀ ਜੇ ਨੀਚੇ ਸੇ ਕੀ ਲਗਾ ਹੋਇਆ ਇਸਕੇ दिखाओगे थोड़ा सा ऐसे ओके कितना टाइम लग जाता है इसको बनाने में लग जाते एक तो दो महीने मतलब ये जोड़ी दो चप्पलें दो दो को एक दो महीने लग जाते हैं कितनी मेहनत आती है इसमें हम्म हम्म आपने ये क्या होता है जो आपने डाला हुआ है जी पीतला क्यों ले नहीं ये जो आपने हरा जो ये बुटी है कोई हाय हाय ए वाली बुटी अच्छा जी क्यों डालते हैं ऐसे कान ऐसे वैसे और बटाऊड डालने बारे में। काफी पुरानी गांव है कल्चर भी पुराना है काफी क्या रीति रिवाज का क्या है यहां के सुना है क्या रीति रिवाज कौन है अच्छा पुराने है जो सदियां पुराने होते हैं पुराना तो ये पेड़ू जो आपने रखा हुआ है ਕਿ ਮਤਲਬ ਹਮੇਸ਼ਾ ਆਪਕੇ ਸਾਥ ਹੀ ਰਹਤਾ ਜੀ ਸਾਥ ਆਪਕੇ ਬਿਨਾ ਤਾਂ ਨਹੀਂ ਜਾ ਪਾਇਗਾ ਜੀ ਇਹ ਨਾ ਇਹ ਚਲੋ ਠੀਕ ਹੈ ਜੀ ਰਸਤੇ ਦਾ ਕਿੰਨਾ ਸੋਹਣਾ ਦਰਿਸ਼ਾ ਰਿਆ ਵਾਹ ਰਸਤਾ ਭਾਵੇਂ ਕੱਚਾ ਆ ਪਰ ਇੰਨਾ ਦਿਲ ਲੱਗਦਾ ਆ ਇੱਧਰ ਆ ਕੇ ਕਿਉਂਕਿ ਇੱਧਰ ਜਿੰਨੇ ਵੀ ਪਿੰਡ ਆ ਪਹਾੜੀ ਤੇ ਵਸੇ ਹੋਏ ਇੱਥੇ ਆ ਕੇ ਹਰ ਕਿਸੇ ਨੂੰ ਸਕੂਨ ਮਿਲੇਗਾ ਪਿੰਡ ਦੇ ਬਿਲਕੁਲ ਨਜ਼ਦੀਕ ਪਹੁੰਚ ਗਏ ਆ ਅਸੀਂ ਕਿੰਨਾ ਸੋਹਣਾ ਆ ਪਿੰਡ ਨੂੰ ਜਾਂਦਾ ਰਸਤਾ ਦੇਖ ਲਓ ਤੁਸੀਂ ਇਹ ਰਸਤਾ ਪਿੰਡ ਵਾਲਿਆਂ ਨੇ ਆਪ ਹੀ ਬਣਾਇਆ ਲੱਗਦਾ ਆ ਆਲੇ ਦੁਆਲੇ ਫਲਾਂ ਦੇ ਦਰਖਤ ਲੱਗੇ ਹੋਏ ਆ ਬਚਕਾਰੇ ਰਸਤਾ ਪਹਾੜੀ ਦੀ ਚੋਟੀ ਦੇ ਉੱਪਰ ਸਾਹਮਣੇ ਪਿੰਡ ਵਸਿਆ ਹੋਇਆ ਹੈ। ਹੋਰ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਆ ਭਾਈ ਕਿੰਨਾ ਸੋਹਣਾ ਪਿੰਡ ਹੋਊਗਾ। ਰਸਤੇ ਵਿੱਚ ਬਹੁਤ ਸੋਹਣਾ ਦ੍ਰਿਸ਼ ਆਇਆ। ਸਾਨੂੰ ਰੁਕਣਾ ਪਿਆ ਬਿਲਕੁਲ ਕੋਲ ਆ ਪਿੰਡ ਦੇ। ਤੁਸੀਂ ਦੇਖ ਸਕਦੇ ਆ। ਪਹਾੜੀ ਦੇ ਉੱਪਰੋਂ ਪਾਣੀ ਆ ਰਿਹਾ ਜਿਹੜਾ ਪੱਥਰ ਉੱਪਰ ਦਿਖਦਾ ਆ। ਅੱਗੇ ਕਿੰਨਾਂ ਧਾਰਾ ਬਣਦੀਆਂ ਇਹਦੀਆਂ। ਜਿਹੜੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਪਈਆਂ ਆ। ਇਸ ਜਗ੍ਹਾ ਤੇ ਆ ਕੇ ਤੁਸੀਂ ਆਪੇ ਦੇਖ ਲਓ ਕਿੰਨਾ ਵਧੀਆ ਨਹੀਂ ਲੱਗੂਗਾ ਹੁਣ ਪਹੁੰਚਦੇ ਆ ਪਿੰਡ ਦੇ ਵਿੱਚ ਲੱਗੇ ਹੀ ਆ ਹੁਣ ਹੋਰ ਕੀ ਆ ਚੱਲੇ ਆ ਗਿਆ ਪਿੰਡ ਹਾਂਜੀ ਬਹੁਤ ਪੁਰਾਣਾ ਪਿੰਡ ਹੈ ਬਹੁਤ ਪੁਰਾਣਾ ਪਿੰਡ ਹੈ ਸਦੀਆਂ ਪੁਰਾਣਾ ਸਦੀਆਂ ਪੁਰਾਣਾ ਹੈ ਹਾਂ ਸਾਰੇ ਮਿੱਟੀ ਦੇ ਘਰ ਲੱਗਦੇ ਪੱਥਰ ਤੇ ਲੱਕੜੀ ਆੜ ਮਿੱਟੀਗੇ ਮਿੱਟੀਗੇ ਨਾ ਇਹ ਪੱਥਰ ਹਾਂ ਪਹਾੜੀ ਦੀ ਚੋਟੀ ਦੇ ਉੱਪਰ ਬਣਿਆ ਪੂਰਾ ਸਿਖਰ ਤੇ ਪੂਰਾ ਪਹਾੜੀ ਦੇ ਉੱਪਰ ਜੀ ਹੈ ਨਾ ਤੇ ਜੋ ਜੇ ਰਸਤਾ ਹੈ ਜੇ ਸਾਰਾ ਖੁਦ ਬਣਾਇਆ ਲੱਗਦਾ گاؤں ਵਾਲੋ ਨੇ گاؤں ਵਾਲਿਆਂ ਨੇ ਬਣਾਇਆ ਹੈ ਨਾ ਕਾਫੀ ਮਿਹਨਤ ਆਈ ਹੋਗੀ ਰਸਤਾ ਬਣਾਉਣੇ ਕੋਈ ਭਾਈ ਮਤਲਬ ਲਗਾਈ ਤਾਂ ਮਸ਼ੀਨ تھی ਹੂੰ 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 ਖੁਦ ਬਣਾਉਣਾ ਪੜਾ ਨਾ ਉਸਕੇ ਬਾਅਦ ਇਹ ਚੀਜ਼ੇ ਸਭ ਫਿਰ ਖੁਦ سے ਕੀਆ ਹੈ ਲੋਕਾਂ ਨੇ ਠੀਕ ਹੈ ਤੇ ਕਿਤਨੇ ਘਰ ਹੋਣਗੇ گاؤں ਮੇ ਘਰ ਹੋਏ ਇਸ ਤੇ 50 ਹੈ 50 50 फैमिली है यहाँ पे है ना ये सेब वगैरह लगे हुए हैं तो खेती जहाँ किस चीज़ की होती है सब्जी वगैरह राजमा मक्की होता है गेहूँ होता, होता है जौ होता है अभी तो गोभी होगी आलू गोभी तो अपने इस्तेमाल के लिए थोड़ी बहुत लगा थोड़ी बहुत ठीक है ठीक है चलो घूम के देख लें कोई नहीं देखो पहले ही सानू शुरुआत तो बच्चे मिल गए हो छोटू ਪੜੀਆ ਹੂੰ ਸਾਹਮਣੇ ਦੇਖ ਲੋ ਘਰ ਇਹ ਵੀ ਸਾਰਾ ਕੱਚਾ ਆ ਤੇ ਪਸ਼ੂਆਂ ਵਗੈਰਾ ਦਾ ਸਮਾਨ ਰੱਖਿਆ ਹੋਇਆ ਇਹਦੇ ਵਿੱਚ ਪੱਠੇ ਵਗੈਰਾ ਜਾਂ ਜਿਹੜੀਆਂ ਫਸਲਾਂ ਵਗੈਰਾ ਹੁੰਦੀਆਂ ਆ ਤੇ ਉਹਨਾਂ ਨੂੰ ਸੇਫਟੀ ਦੇ ਨਾਲ ਇੱਥੇ ਰੱਖ ਦਿੰਦੇ ਆ ਨਮਸਤੇ ਜੀ ਹੋਰ ਬਰੀ ਜੀ ये सब डंगरों के लिए जितने भी है कच्चे, कच्चे आ, सारे कच्चे अगर ये गांव में है हां सारे कच्चे गए ये कहां से आया था पंजाब से पंजाब से ਤੁਸੀਂ ਆ ਦੇਖ ਸਕਦੇ ਆ ਸਾਰੇ ਘਾਹ ਵਾਸਤੇ ਆ ਪਸ਼ੂਆਂ ਦੇ ਜਿਹੜੇ ਸਟੋਰ ਕਰ ਲੈਂਦੇ ਆ ਸਾਧੀਆਂ ਵਾਸਤੇ ਬਰਫ਼ ਕਾਫੀ ਪੈਤੀ ਹੋਗੀ ਜਹਾ ਪੇ हां ਬਰਫ਼ ਪੜਦੀ ਹੈ 4-5 ਫੁੱਟ प्यार बन जाता फिर उस समय ये काम आता गाँव वगैरह घास वगैरह लकड़ी वगैरह भी काम आती आ, है लकड़ी वगैरह भी बहुत पुराना पेंड है देख के पता चलता है साफ सफाई कर रहे हो आप हाँ जी, ना जी। ये दिल्ली करते हो या आज कर रहे हो हाँ जी दिल्ली दिल्ली होती है दिल्ली है जी पूरे गांव का हाँ जी पूरे गांव का पूरा ख्याल रखते हो गांव का पूरा ख्याल रखते हैं ਉੱਜੇ ਲਾਉਣਾ ਦੇ ਵੀ ਤੁਸੀਂ ਦੇ ਸਕਦੇ ਆ ਉੱਪਰ ਆਪ ਰਹਿ ਰਹੇ ਆ ਤੇ ਥੱਲੇ ਡੰਗਰਾਂ ਵਾਸਤੇ ਆ ਡੰਗਰ ਵਾਸਤੇ ਐਸੇ ਹੀ ਹੁੰਦਾ ਹੈ ਨੀਚੇ ਡੰਗਰ ਉੱਪਰ ਆਪ ਹਾਂ ਹਮ ਸਭੀ ਐਸੇ ਬਨੇ ਹੋ ਇਹ ਘਰ ਸਭੀ ਸਭੀ ਜੇ ਵੀ ਦਿੱਸਤਾ ਐਸੇ ਨਹੀਂ ਰਹਤੇ ਅਛਾ ਜੀ ਬਹੁਤ ਮਤ ਜਰੂਰ ਜਈਏ ਓਕੇ ਈਦੋ ਚੋਕਾ ਕੇ ਲਈ ਵੀ اچھا ਗਊ ਮਾਤਾ ਮਤਲਬ ਆਪ ਜਿਸ ਘਰ ਮੇ ਰਹਿਣਾ ਨਾ ਹਾਂ ਹਾਂ ਜਿਸ ਘਰ ਮੇ ਗਊ ਮਾਤਾ ਜ਼ਰੂਰ ਅੱਛਾ ਹੋਣੀ ਚਾਹੀਏ ਹੋਣੀ ਚਾਹੀਏ ਢੇਡੂ ਵੀ ਹੋਣਾ ਚਾਹੀਏ ਢੇਡੂ ਵੀ ਜ਼ਰੂਰੀ ਜੋ ਪਾ ਸਕਤੇ ਪਾਣੇ ਨਾ ਨਹੀਂ ਪਾ ਸਕਤੇ ਗਊ ਮਤਾ ਕੀ ਜ਼ਰੂਰੀ ਹੈ ਅੱਛਾ ਗਊ ਮਤਾ ਜ਼ਰੂਰੀ ਹੈ ਹਾਂ ਗਊ ਮਤਾ ਕੀ ਜ਼ਰੂਰੀ ਹੈ ਠੀਕ ਹੈ ਜਿਵੇਂ ਕਿ ਪੂਜਾ ਪਾਠ ਵਗੈਰਾ ਕਰਨੀ ਨਾ ਪਹਿਲੇ ਗਊ ਮੰਤਰੀ ਜੀ ਰੋਣ ਹੋਣਾ ਚਾਹੀਏ ਹਾਂਜੀ ਠੀਕ ਹੈ ਠੀਕ ਹੈ ਤਪੋ ਬਿਤਰੋ ਜੀ ਮਾਰਾ ਚੂਲਾ ਚੋਕਾ ਹਾਂਜੀ ਤੇ ਭੇਡੂ ਵਗੈਰਾ ਮਤਲਬ ਕੋ ਸ਼ੌਕ ਕੇ ਪਾ ਨਹੀਂ ਸਕਤੇ ਇਸ ਵਿੱਚ ਜਿਵੇਂ ਕਿ ਆਦਮੀ ਹੋਤੀ ਆਦਮੀ ਜ਼ਿਆਦਾ ਹੋਣਾ ਚਾਹੀਏ ਨਾ ਪਾਣੇ ਲਈ ਅਗਰ ਕਿਸੇ ਬਸ ਨਾ ਵੀ ਆਦਮੀ ਤੋਂ ज़रूरी है। रख ले। जो उसकी बलि देते हैं तब रखते हैं हमें अच्छा फिर फिर उसको बलि का क्या चक्कर वो बलि नहीं देनी पड़ती उसको खरीदना पड़ता फिर खरीदना पड़ता है जब मैरिज होती है ब्याह होते हैं कितने दिन लग जाते हैं ब्याह को ਕਿੰਨੇ ਦਿਨ ਮੈਂ ਮਤਲਬ ਮੈਨੂੰ ਵੀ ਲੱਗ ਜਾਤਾ ਤਿੰਨ ਚਾਰ ਦਿਨ ਅਸੀਂ ਛਾਬੀ ਹੁੰਦੀ ਵੈਸੇ ਲੱਗਦਾ ਅੱਛਾ ਮਹੀਨਾ ਲੱਗ ਜਾਂਦਾ ਹੈ ਹਾਂ ਜੀ ਅਗਰ ਬੋਡੀ ਕਰਨਾ ਨਾ ਦੂਨਦਾਂ ਤੇ ਸਭ ਲੱਗਦਾ ਹੈ ਮਤਲਬ ਇੱਕ ਮਹੀਨਾ ਚੱਲਦਾ ਰਹਤਾ ਮੈਂ ਹਾਂ ਜੀ ਮੈਰੇ ਜੀ ਦਾ ਨਹੀਂ ਮੈਰੇ ਜੀ ਦੇ ਘਰਾਂ ਸੇ ਤਿੰਨ ਚਾਰ ਦਿਨ ਵਿੱਚ ਤਿੰਨ ਕਿਆ ਦਿਨ ਵਿੱਚ ਹਾਂ ਤਿੰਨ ਚਾਰ ਦਿਨ ਹੈ ਠੀਕ ਹੈ ਹਾਂ ਵੈਸੇ ਉੱਥੇ ਚਲੋ ਠੀਕ ਹੈ ਜੀ ਓਕੇ ਜੀ ਓਕੇ ਤੁਸੀਂ ਦੇਖ ਲਓ ਪੂਰੀ ਸਾਸ ਸਵਾਈ ਦਾ ਖਿਆਲ ਰੱਖ ਰਹੇ ਇਸ ਪਿੰਡ ਦੇ ਵਿੱਚ ਵਧੀਆ ਲੱਗਿਆ ਬਹੁਤ ਜੀ ਗਾਉਂ ਕਾਫੀ ਪੁਰਾਣਾ ਹੈ ਤੇ ਆਪਕੋ आपके भी नीचे ऐसे ही है हाँ नीचे डंगर वगैरह के लिए ऊपर आप रहते हो? हां ऊपर रहते हैं ठीक है ठीक है और रहने तो मेरे को नहीं है पता ये गुड़िया गुड़िया है, है।, है। गुड़िया ना बात कर बात कर बात कर हो गया अब मेरे को नहीं आता ज्यादा बोलना चलो कोई बात नहीं चलो काफी मतलब बढ़िया गांव है आपका काफी हां सासबाई <çabarñas> हमने पहली बार देखा ऐसे गांव में और भी गांव गए हैं ऐसे सासबाई नहीं हो रही थी वहां पे दिल्ली करते हैं ना जी हां <tans> जी दिल्ली करते हैं दिल्ली करते हैं चलो ठीक है जी ठीक है जी तुम देख लो सारे ये भी कच्चे घर आ पशुओं का चारा वगैरह रखा हुआ है यहां सारे ऊपर वो लक्कड़ दे आ फल्ले पत्थर वगैरह लगा हुआ है मिट्टी वगैरह ना लिपे हुए हैं ਇੱਧਰ ਵੀ ਇਸੇ ਤਰ੍ਹਾਂ ਕੱਚਾ ਘਰ ਆ ਥੱਲੇ ਡਗਰਾ ਵਾਸਤੇ ਤੇ ਉੱਪਰ ਵਿੱਚੇ ਖੋਲ ਰੱਖੀ ਹੋਈ ਆ ਆ ਵੀ ਆ ਵੀ ਮਕਾਨ ਕਾਫੀ ਵਧੀਆ ਬਣਿਆ ਹੋਇਆ ਤੁਸੀਂ ਦੇਖ ਲਓ ਸਾਰਾ ਲੱਕੜ ਦਾ ਆ ਕਿੰਨੀਆਂ ਵੱਡੀਆਂ ਵੱਡੀਆਂ ਸਤੀਰੀਆਂ ਬਾਲੇ ਆ ਉਹ ਸੋਹਣਾ ਦ੍ਰਿਸ਼ਾ ਪਿੰਡ ਦਾ ਲੱਕੜਾ ਸਭ ਸਟੋਰ ਕੀਤੀਆਂ ਹੋਈਆਂ ਸਾਰਦੀਆਂ ਵਾਸਤੇ ਇੰਨੀ ਜ਼ਿਆਦਾ ਬਰ ਪੈਂਦੀ ਆ ਜਿੱਦਾਂ ਉਹਨਾਂ ਨੇ ਦੱਸਿਆ ਕਿ 3-4 ਮਹੀਨੇ ਵਾਸਤੇ ਪਿੰਡ ਬਿਲਕੁਲ ਸੀਲ ਹੋ ਜਾਂਦਾ ਆ ਕੋਈ ਬਾਹਰ ਨਹੀਂ ਨਿਕਲ ਸਕਦਾ ਤੇ ਕਾਫੀ ਮੁਸ਼ਕਲ ਹੁੰਦੀ ਆ ਜੇ ਉਸ ਵੇਲੇ ਕੋਈ ਬਿਮਾਰ ਮੱਠਾ ਹੋ ਜਾਏ ਬਹੁਤ ਸੋਹਣੇ ਬਣੇ ਹੋਏ ਆ ਮਿੱਟੀ ਦੇ ਘਰ ਸਾਹਮਣੇ ਵਾਲਾ ਘਰ ਦਾ ਦ੍ਰਿਸ਼ ਦੇਖ ਲਓ ਕਿੰਨਾ ਸੋਹਣਾ ਆ। ਕੀ ਆ ਕਾਰੀਗਰੀ ਕੀਤੀ ਹੋਈ ਆ ਲੱਕੜ ਦੀ। ਬੈਕ ਸਾਈਡ ਤੇ ਪਹਾੜੀ ਦਾ ਦ੍ਰਿਸ਼ ਦੇਖ ਲਓ। ਕਿੰਨਾ ਸੋਹਣਾ ਲੱਗਦਾ ਪਿਆ ਆ। ਘਰਾਂ ਦੇ ਮੋਰੇ ਬੈਠਣ ਵਾਸਤੇ ਬਗੀਚੇ ਬਣੇ ਹੋਏ ਆ ਇਸ ਤਰ੍ਹਾਂ ਦੇ। ਫਲ ਵੀ ਲੱਗੇ ਹੋਏ ਆ ਸੇਬ ਦੇ ਦਰਖਤ ਆ ਤੁਸੀਂ ਦੇਖ ਲਓ ਸਾਹਮਣੇ ਘਰ ਦੇ ਮੋਰੇ। ਕਾਲ ਕਿਨੇ ਬਜ਼ੁਰਗੋ ਕੀ ਆ ਕੱਲ ਦੀ ਹਾਂ ਜੀ ਹੋ ਸੁਣਾਓ ਠੀਕ ਹੈ ਵਧੀਆ ਬੜਿਆ ਆਪੋ ਤੋਂ ਹਮ ਵੀ ਵਧੀਆ ਐਨ ਤੁਸੀਂ ਸੁਣਾਓ ਸਿਹਤ ਆਪਣੀ ਕਿੱਥੇ ਆਪ ਪੰਜਾਬ ਸੇ ਪੰਜਾਬ ਸੇ ਪੰਜਾਬ ਸੇ ਆਇਓ ਹੋ ਸਭ ਬੜੀਆ ਚੱਲ ਆ ਸ਼ਾਮ ਕੋ ਘਾਟ ਕੇ ਸ਼ਾਮ ਕੋ ਮਤੀਤਨ ਵੈਲੀ ਬੰਜਾਰ ਮੇ ਬੰਜਾਰ ਮੇ ਹਾਂ ਇਹ ਹੈ ਹਮਾਰੇ ਘੇਉਂ ਥੀਚੇ ਵਾਲੇ ਅੱਛਾ ਜੀ ਹਾਂ होता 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 है हाँ, ये होते है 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 हाँ, अच्छा ये ये हाँ, ये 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 हमारे हमारे भी होते होते दूसरे आपको आपको वो दूसरा अच्छा आपके अलग अलग होता। होता? क्या फर्क होता उसमें इसमें थोड़े लंबे लंबे चलो पूरी मेहनत करते हो आप लगे पिंड काफी

ਚਲੋ ਠੀਕ ਹੈ ਜੀ ਬੱਚਿਆਂ ਦਾ ਸਕੂਲ ਦੇਖ ਲਓ ਇਸ ਪਿੰਡ ਦਾ ਪੰਜਵੇਂ ਤੱਕ ਆ ਨਾ ਸਮਝ ਪਈ ਉਹ ਕਿੰਸੀ ਕਲਾਸ ਵਿੱਚ ਪੜ੍ਹਦੇ ਉਹ 3ਵੀਂ 3ਵੀਂ ਉਹ ਭਾਗ ਗਿਆ ਬੱਚਾ ਤੁਸੀਂ ਦੇਖ ਲਓ ਸੰਗ ਕੇ ਤੇ ਇਹ ਬੱਚਾ सामने आया अपने आप ਤੁਸੀਂ ਦੇਖ ਲਓ ਕਿਵੇਂ ਹੋ ਕਿਵੇਂ ਹੋ ਬੋਲਤਾ ਕੁਛ ਨਹੀਂ ਹੈ ਅਭੀ ਛੁੱਟੀ ਹੋਈ ਹੈ ਆਪਕੋ ਛੁੱਟੀ ਹੋਈ ਹੈ ਬਾਏ ਪਿੰਡ ਵਿੱਚ ਕਿੰਨਾ ਸਕੂਨ ਮਿਲਦਾ ਪਿਆ ਆ ਸ਼ਾਂਤੀ ਸ਼ਾਂਤੀ ਆ ਬਹੁਤ ਸੋਹਣੇ ਸੋਹਣੇ ਘਰ ਆ ਹੁਣ ਤੁਸੀਂ ਦੇਖ ਲਓ ਇਹ ਘਰ ਬਿਲਕੁਲ ਅਲੱਗਾ ਆਲੇ ਦੁਆਲੇ ਬਿਲਕੁਲ ਸੁੰਨਸਾਨ ਸ਼ਾਂਤੀ ਆ ਹੁਣ ਅਸੀਂ ਤੁਹਾਨੂੰ ਪਿੰਡ ਦੇ ਹੋਰ ਘਰ ਦਿਖਾਉਂਦੇ ਆ ਆਲੇ ਦੁਆਲੇ ਪਿੰਡ ਤੇ ਬਹੁਤ ਸੋਹਣਾ ਦ੍ਰਿਸ਼ਾ ਦਿਲ ਕਰਦਾ ਘੁੰਮੀ ਜਾਈਏ ਇਸ ਪਿੰਡ ਵਿੱਚ ਆਹ ਸਾਹਮਣੇ ਵਲਕਾ ਦਾ ਏ ਲੋਕ ਸੀ ਕਿੰਨਾ ਸੋਹਣਾ ਬਣਿਆ ਹੋਇਆ ਆ ਹਰ ਘਰ ਵੱਧ ਤੋਂ ਵੱਧ ਸੋਹਣਾ ਆ ਇੱਕ ਬਾਤ ਪਤਾ ਨਾ ਜੀ ਜਾਂ ਹਾਂ ਅਭੀ ਕੌਣ ਸੀ ਫਸਲ ਹੋ ਰਹੀ ਹੈ मारी। हाँ। मारी फसल हो रही मक्की होते अच्छा और कुछ नहीं होता है और कुछ नहीं होता है। क्योंकि हमने देखा ए, साथ एक गांव था वहाँ गोभी होती है होती इस बार नहीं हुई नहीं नहीं हुई ठीक है जहाँ होती है पूरे सीजन में कणक होती है कणक होती मक्की होती राजमा होती ठीक है। होते है, ओके, और कुछ नहीं होता है कुछ नहीं होता है ना। जी। ठीक है बाकी जेडा ये गाँव है मतलब सर्दियों में टाइम मतलब काफी होता काफी। है जाते नहीं कहीं बाहर को कहीं नहीं जाते यहीं रहते हो में कितना टाइम में रहते हो सर्दियों में सर्दी में रहते हैं छह महीने छह महीने बंद हो जाता बंद गर्मे रो गया गर्म में

बच्चे वगैरह जहाँ पांचवी तक पढ़ते हैं आपके हाँ पांचवी तक है उसके बाद फिर नीचे शहर में जाते हैं ना यू पारे जाते पारे गांव में पारे गांव में हाँ मैट्रिक तक तो है पारे ठीक है पारे गांव में ओके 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 चलो ठीक है जी ठीक है बाय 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 और माता जी माता जी सो गया और सुनाओ किया चल जी ਬਹੁਤ ਸੋਹਣਾ ਬਣਾਇਆ ਹੋਇਆ ਘਰ ਮੈਂ ਕਾ ਘਰ ਬਹੁਤ ਸੋਹਣਾ ਆ ਬਣਿਆ ਹੋਇਆ ਤੁਹਾਡਾ ਕਿੰਨਾ ਹੋਣਾ ਹੈ ਅਸੀਂ ਬਠਾਰ ਦੇ ਵਿੱਚ ਤੇ ਹੋਮਸਟੇ ਅੰਕਲ ਉਹਨਾਂ ਦਾ ਆਪਣਾ ਘਰ ਤੇ ਇੱਥੇ ਰੁਕੇ ਆ ਕਿਉਂਕਿ ਕਾਫੀ ਟਾਈਮ ਹੋ ਗਿਆ ਸਗਾ ਤੇ ਹੁਣ ਡਿਨਰ ਲੱਗੇ ਆ ਕਰਨ ਤੇ ਸਾਨੂੰ ਬਹੁਤ ਵਧੀਆ ਲੱਗਾ ਕਿ ਇਹਨਾਂ ਦੀ ਇੰਨੀ ਵਧੀਆ ਸਰਵਿਸ ਆ ਤੇ ਖਾਣ ਪੀਣ ਨੂੰ ਤਾਂ ਤੁਸੀਂ ਲਾ ਲੋਗੇ ਕੋਈ ਹਿਸਾਬ ਨਹੀਂ ਹੈਗਾ ਤੇ ਬਾਕੀ ਅੰਕਲ ਜੀ ਸਾਨੂੰ ਦੱਸੋ ਕਿ ਸਾਡੇ ਡਿਨਰ ਦੇ ਵਿੱਚ ਸਭ ਤੋਂ ਪਹਿਲੇ ਆਪਕੋ ਜੋ ਇਹ ਸਬਜੀ ਦੀ ਹੈ ਇਹ ਜੰਗਲੀ ਮਸ਼ਰੂਮ ਹੈ ਜਿਸਕੋ ਹਮ ਕਹਉਂ ਬੋਲਤੇ ਹਨ ਇਹ ਗੁੱਚੀ ਦਾ ਹੀ ਇੱਕ ਰੂਪ ਹੈ ਔਰ ਇਹ ਸਦਾ पनीर तो बने हैं ये, ये साथ, और साथ में हाँ जी साथ में ये चटनी है ये ड्राई फ्रूट की बनी है एप्रिकॉट सीड्स नट्स एलमंड और पापी सीड्स इसमें सभी चीज़ें हैं और इसमें कढ़ी है जो देसी गाय के दही से बनी होती है, ठीक है। और ये पीली दाल हैगी है। जिसमें जो हमारी लोकल दाल होती है वो है, वो है और ये लिंगड़ का अचार है ए, लिगरू। लिंगड़ का जी जिसको हम घर में बनाते हैं ऑर्गेनिक होता है और सबसे बड़ी बात है जी आपको यहाँ हर टाइम ऑर्गेनिक ही खाना मिलेगा आपको हर महीना हर दो महीना बाद सब्जियाँ दाले बिल्कुल अलग अलग मिलेगी हम मौसम के अनुसार ही खिलाते हैं और दिन को हमने इसका सब्जी भी बनाया था लिमड़ी का और हमारे यहाँ सारी ऑर्गेनिक चीज होती है हम दूसरी केमिकल वाली कोई भी चीज नहीं बना दे ਨੀਦੀ ਸਬਜੀ ਅੰਕਲੋ ਨੇ ਇੰਨੀ ਟੇਸਟੀ ਬਣਾਈ ਆ ਬਿਲਕੁਲ ਲਗ ਟੇਸਟਾ ਜਿਦਾ ਇਹ ਕਹਿ ਰਹੇ ਸੀ ਆਰਗੈਨਿਕ ਸਾਰਾ ਸੀ ਬਾਤੀ ਦਾ ਹਰ ਚੀਜ਼ ਤੁਸੀਂ ਵੀ ਇੱਕ ਵਾਰ ਆਪਣਾ ਘਰ ਇੱਥੇ ਜ਼ਰੂਰ ਰੁੱਕ ਕੇ ਜਾਇਓ ਰਾਤ ਨੂੰ ਬਾਕੀ ਆ achara liveru ਦਾ ਤੇ ਇਹਦਾ ਵੀ ਜਿਹੜਾ ਟੇਸਟ ਆ ਤੇ ਤੁਹਾਨੂੰ ਦਿਖਾਉਣੇ ਸੀ ਤੁਸੀਂ ਇਹਦੀ ਸਬਜੀ ਤਾਂ ਸ਼ਾਇਦ ਖਾਦੀ ਹੋ ਗਈ ਪਹਿਲਾਂ ਲੇਕਿਨ ਜਿਹੜਾ ਅਚਾਰ ਦਾ ਟੇਸਟ ਆ ਬਿਲਕੁਲ ਇੱਕ ਅਲੱਗ ਆ ਬੜਾ ਵਧੀਆ ਮਤਲਬ ਬਣਾਇਆ ਹੋਇਆ ਇਹਨਾਂ ਨੇ ਆਰਗੈਨਿਕ ਟਾਈਪ ਇਸੇ ਤਰ੍ਹਾਂ ਜਿਹੜੀ ਇਹ ਚਟਨੀ ਆ ਅਖਰੋਟ ਦੀ ਤੇ ਅੰਕੇ ਅਖਰੋਟ ਵਗੈਰਾ ਸਾਰਾ ਡਰਾਈ ਫਰੂਟ ਹੈ ਇਹਦੇ ਵਿੱਚ ਤੇ ਪਪੀ ਸੀਡਸ ਤੇ ਇਹਦਾ ਵੀ ਅਸੀਂ ਪਹਿਲਾਂ ਟੇਸਟ ਚੈੱਕ ਕੀਤਾ ਸੀ ਸਾਨੂੰ ਅੰਕਲ ਨੇ ਕਰਾਇਆ ਸੀ ਬਿਲਕੁਲ ਡਿਫਰੈਂਟ ਆ ਮਤਲਬ ਕਿ ਦਿਲ ਕਰਦਾ ਕਿ ਅਸੀਂ ਇਹਦੇ ਨਾਲ ਹੀ ਰੋਟੀ ਖਾ ਲਈਏ ਇਸ ਤਰ੍ਹਾਂ ਦਾ ਇਹਦਾ ਸਾਨੂੰ ਵਧੀਆ ਲੱਗਿਆ ਤੇ ਚਲੋ ਤੇ ਹੁਣ ਖਾਣਾ ਖਾ ਲਈਏ ਬਹੁਤ ਵਧੀਆ ਲੱਗਿਆ ਤੁਸੀਂ ਵੀ ਜੇ ਪੀਥਨ ਵੈਲੀ ਵੱਲ ਆਉਣੇ ਆ ਤਾਂ ਇੱਥੇ ਜੂ 868 ਪਿੰਨ ਦੇ ਵਿੱਚ ਹੋ ਕੇ ਜਾਇਓ ਤੇ ਅਸੀਂ ਅੰਕਲ ਉਹਨਾਂ ਦਾ ਨੰਬਰ ਵੀ ਮੈਂਸ਼ਨ ਕਰ ਦੇਾਂਗੇ ਤੇ ਬਾਕੀ ਸਵੇਰੇ ਮਿਲਾਂਗੇ